ਪੰਜ ਪੰਜ ਸੱਤ ਮਿੰਟ ਪਹਿਲਾਂ ਕਹਿੰਦਾ ਮੁੰਡਾ ਆਇਆ ਅੰਦਰ, ਉਹਨੇ ਕੋਈ ਆਈਡੀ ਦਿੱਤੀ ਇਹਨਾਂ ਨੂੰ ਤੇ ਤਰਨ ਤਾਰਨ ਦਾ ਬੰਦਾ ਸੀ ਨਸ਼ੇੜੀ, ਜੋ ਇਹਨਾਂ ਦਾ ਸੁਣਨ 'ਚ ਆਇਆ।
ਹਾਂ ਹਾਂ ਅੱਛਾ, ਹਾਂ ਜੀ।
ਤੇ ਮੁੜ ਕੇ ਬੀਬੀ ਆਈ, ਉਹ ਨਾਲ ਹੀ ਪੁਲਿਸ ਆ ਗਈ ਆ। ਤੇ ਡੇਢ ਮਹੀਨੇ ਦੀ ਪਹਿਲਾਂ ਤੁਹਾਨੂੰ ਰਿਕਾਰਡਿੰਗ ਦੇ ਦਿੰਨੇ ਆ ਸੀਸੀਟੀਵੀ ਦੀ।
ਹੂੰ ਕੀ ਹੈਗਾ ਸੀ ਉਹਦੇ ਵਿੱਚ? ਕੀ ਹੈਗਾ ਸੀ ਉਹਦੇ 'ਚ?
ਡੇਢ ਵਜੇ ਤੱਕ ਦੋ ਘੰਟੇ ਪੀਸੀਆਰ ਵਾਲੇ ਮਜਾ- ਮੁਲਾਜ਼ਮ ਆ ਕੇ ਦੋ ਘੰਟੇ ਬਹਿੰਦੇ, ਕਹਿੰਦੇ ਜੀ ਕਮਰੇ ਖੋਲੋ। ਇਹ ਜਿਹੜਾ ਚੌਂਕੀ ਇੰਚਾਰਜ ਦਾ ਰੀਡਰ ਆ, ਜਿਹਦੀ ਅੱਖ 'ਚ ਫਰਕ ਆ, ਉਹਨੇ ਬਕਾਇਦਾ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਤੁਸੀਂ ਧੱਕੇ ਨਾਲ ਕਿਉਂ ਮੁਰਗਾ ਮੰਗਦੇ ਜੇ ਕੋ?
ਜੀ, ਹੂੰ
ਤੇ ਕਹਿੰਦਾ ਕਿ ਪੁਲਿਸ ਨਾ ਅੱਖਾਂ ਮੀਟ ਲੈਂਦੀ ਹੁੰਦੀ ਆ ਕਿਸੇ ਵੇਲੇ, ਤੇ ਪੁਲਿਸ ਪਰ ਮਤਲਬ ਪੁਲਿਸ ਨਾ ਅੱਖਾਂ ਨਹੀਂ ਮੀਟਦੀ ਹੁੰਦੀ। ਮੈਂ ਕਿਹਾ ਭਾਜੀ ਜੇ ਇਹਦੇ ਤੇ ਜੂਆ ਬਹਿੰਦਾ ਜਾਂ ਇਹ ਸ਼ਰਾਬ ਵੇਚਦਾ ਜਾਂ ਇਹ ਧੰਦਾ ਕਰਨ ਦਾ, ਫਿਰ ਤੇ ਇਹਦਾ ਦੋਸ਼ੀ ਆ, ਤੇ ਧੱਕੇ ਨਾਲ ਤੁਸੀਂ ਮੁਰਗਾ ਨਾ ਮੰਗੋ।
ਹਾਂ, ਕਿਹੜੇ ਪੁਲਿਸ ਮੁਲਾਜ਼ਮ ਨੇ?
ਇਹਨੇ ਇੰਨੀ ਗੱਲ ਕਹੀ ਪੁਲਿਸ ਮੁਲਾਜ਼ਮ ਨੇ। ਇਹਦਾ ਨੰਬਰ ਹੈ ਮੇਰੇ ਕੋਲ ਬਕਾਇਦਾ।
ਹਾਂ,
ਫਿਰ ਮੈਂ ਇਹਦੀ ਵੀਡੀਓ ਖਿੱਚ ਕੇ ਸੀਸੀਟੀਵੀ ਦੀ ਇਹਨੂੰ ਭੇਜੀ ਕਿ ਤੁਹਾਡੀ ਦੋ ਘੰਟੇ ਦੀ ਵੀਡੀਓ ਗਈ ਸਾਡੇ ਕੋਲ ਅੰਦਰ ਦੀ।
ਉਹਦੀ ਸ਼ਿਕਾਇਤ ਕੀਤੀ ਜੀ ਤੁਸੀਂ?
ਨਹੀਂ ਕੀਤੀ। ਅਸੀਂ ਸਾਹਿਬ ਨੂੰ ਕਿਹਾ, ਕੁੰਵਰ ਵੀ ਪ੍ਰਤਾਪ ਨੂੰ, ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਵੇਖੋ ਤੁਸੀਂ ਉੱਥੇ ਜਾਣਾ ਨਹੀਂ, ਜੇ ਕੋਈ ਗਲਤ ਕੰਮ ਹੋਏਗਾ ਤੇ ਮੈਨੂੰ ਦੱਸਿਓ। ਸਾਹਿਬ ਨੇ ਆਪ ਇਹਨੂੰ ਚੌਂਕੀਦਾਰ ਨੂੰ ਕਿਹਾ। ਅੱਜ ਇਹਨਾਂ ਨੇ ਨਵੀਂ ਪਲੈਨਿੰਗ ਕਰਕੇ, ਜੋ ਤੁਹਾਨੂੰ ਵੀ ਤੁਸੀਂ ਮੀਡੀਆ ਦੇ ਅੱਜ ਕੱਲ੍ਹ ਲੋਕਤੰਤਰ ਹੈ ਸਾਡਾ ਵੱਡਾ, ਉਹਨੇ ਲਈ ਆਈਡੀ ਆਈਡੀ ਲਈ ਬਕਾਇਦਾ ਉਹਨੇ, ਰਜਿਸਟਰ ਵੇਖੋ, ਇੱਥੇ ਆਈਡੀ ਲੱਗੀ ਬਕਾਇਦਾ।
ਅੱਛਾ, ਜਿਹੜਾ ਕੀ ਆਈਡੀ ਹੈਗੀ ਸਰ ਤੁਹਾਡੇ ਕੋਲ? ਦਿਖਾ ਸਕਦੇ ਜੀ? ਰਜਿਸਟਰ ਦਿਖਾਓ।
ਇਹ ਤੇ ਮਾਲਕਾਂ ਦਾ ਧੱਕਾ ਹੀ ਆ ਨਾ
ਲੈ ਗਏ ਰਜਿਸਟਰ।
ਤਾਂ ਬਿਲਕੁਲ
ਭਾਜੀ।
ਇਹ ਸਭ
ਇਹ ਇਹਨਾਂ ਵੱਲੋਂ
ਚੌਂਕੀ ਚਾਰਜ ਜੇ ਇਹ ਡੇਢ ਮਹੀਨੇ ਪਹਿਲਾਂ ਦੀ ਵੀਡੀਓ ਜੇ, ਆ ਵੇਖੋ।
ਹਾਂਜੀ ਹਾਂਜੀ, ਇੱਕ ਮਿੰਟ ਭਾਜੀ।
ਸੈਂਡ ਕਰੋ ਨਾਲ ਭਾਜੀ ਸਾਰਿਆਂ ਨੂੰ।
ਤੇ ਨਾਲ ਇਹ ਸੌ- ਇਹ ਨਾਲ ਇਹ ਹੈਗਾ ਜੇ ਆਪਣਾ ਜਿਹੜਾ ਰੀਡਰ ਨਾਲ।
ਅੱਛਾ ਜੀ।
ਜਦੋਂ ਧੱਕੇ ਨਾਲ ਇਹਨੂੰ ਕਹਿੰਦੇ ਸੀ ਕਿ ਮੁਰਗਾ ਮੰਗਾ ਕੇ, ਇੱਥੇ ਮੁੰਡਾ ਵੀ ਨਹੀਂ ਆਪ ਮਾਲਕ, ਰਿਸੈਪਸ਼ਨ ਦਾ ਮੈਨੇਜਰ ਸੀ, ਜਿੱਥੋਂ ਇਹ ਸਾਰਾ ਕੰਮ ਭਖਿਆ। ਚੌਂਕੀਦਾਰ ਜਿਹੜਾ ਨਾਲ ਹੀ ਆਇਆ ਸੀ, ਜਿਹਦੀ ਅੱਖ 'ਚ ਫਰਕ ਹੈ, ਉਹਦੀ ਵੀਡੀਓ ਹੋ ਗਈ ਬਕਾਇਦਾ ਤੇ ਹੋਟਲ ਦੀ, ਜਿਹੜਾ ਧੱਕੇ ਨਾਲ ਮੁਰਗਾ ਮੰਗਣ ਦਾ ਮੁੰਡੇ ਕੋਲ। ਯਾਰ ਇਹਦਾ ਨਾਲ ਸਰਾਸਰ ਧੱਕਾ ਜੇ। ਡੇਢ ਮਹੀਨਾ ਪਹਿਲਾਂ ਵੀ ਪੁਲਿਸ ਆ ਕੇ ਧੱਕੇ ਨਾਲ
ਅਸੀਂ ਤੇ ਓਨਰ ਨੂੰ ਸਾਰਾ ਜ਼ਿਆਦਾ ਪਤਾ ਹੋਣਾ, ਓਨਰ ਸਾਹਮਣੇ ਆ ਨਾ ਤੁਸੀਂ ਤੀਸਰੇ।
ਉਹ ਉਹਨੂੰ ਤੇ ਲੈ ਕੇ ਫੜ ਕੇ ਤੁਹਾਡੇ ਸਾਹਮਣੇ ਤੇ ਧੱਕੇ ਨਾਲ ਲੈ ਗਏ ਜੇ।
ਉਹਨੂੰ ਤੇ ਲੈ ਗਏ ਨੇ, ਬੇਵਜ੍ਹਾ ਲੈ ਗਏ ਨੇ। ਇਹ ਉਹਨਾਂ ਨੇ ਖਾਰ ਕ- ਕੱਢੀ ਸਾਡੇ ਨਾਲ।
ਇਹ ਕਿਹੜ ਕੱਢਦੀ ਪੁਲਿਸ, ਹੋਰ ਕੋਈ ਗੱਲ ਨਹੀਂ, ਤੁਹਾਨੂੰ ਵੀ ਪਤਾ। ਉਦੋਂ ਇਹ ਸੀਪੀ ਕੋਲ ਚੱਲ ਜਾਂਦੇ ਤੇ ਸਸਪੈਂਡ ਹੁੰਦੇ ਸੀ। ਤੁਹਾਨੂੰ ਵੀਡੀਓ ਵਿਖਾ ਦਿੰਦੇ ਆ ਇਹਨਾਂ ਦੀ, ਦੋ ਦੋ ਘੰਟੇ ਇੱਥੇ ਪੁਲਿਸ ਕੀ ਕਰਦੀ ਆ।
ਉਹ ਵੀਡੀਓ ਪ੍ਰਤਾਪ ਦੀ ਨੌਲੇਜ ਹੈਗੀ ਹੈ ਜੀ?
ਹੈਗੀ ਹੈ ਨੌਲੇਜ ਜੀ।
ਅੱਛਾ ਜੀ, ਉਹਨਾਂ ਨੂੰ ਪਤਾ ਇਹ ਗੱਲ ਦਾ।
ਸਾਹਿਬ ਨੂੰ ਪਤਾ, ਟੈਰੀਟੋਨ ਵਾਸਤੇ ਫੋਨ ਕੀਤਾ ਸੀ ਚੌਂਕੀ ਇੰਚਾਰਜ ਨੂੰ, ਪੁੱਛ ਲਓ।
ਤਾਂ ਬਿਲਕੁਲ ਫਿਲਹਾਲ ਇਹਨਾਂ ਵੱਲੋਂ।
ਇਹਨਾਂ ਨੂੰ ਅਸੀਂ ਮਨਾ ਕੀਤਾ ਕਿ ਅਸੀਂ ਤੁਹਾਡੀਆਂ ਵੰਗਾਰਾਂ ਨਹੀਂ ਭਰ ਸਕਦੇ, ਉਹਨਾਂ ਦੀਆਂ ਵੰਗਾਰਾਂ ਨਹੀਂ ਭਰ ਸਕੇ।
ਉਹ ਮੁੰਡਾ ਰਾਲ ਹੀ ਜੇ, ਇਹ ਵੇਖੋ ਆ ਜੇ,
ਉਹਨਾਂ ਨੇ ਸਾਡੇ ਨਾਲ ਖਾਰਬਾਜ਼ੀ ਕੱਢੀ ਹੈ। ਅਸੀਂ ਤੇ ਆਪ ਇੱਥੇ ਕਿਰਾਏਦਾਰ ਹੈਗੇ ਆ, ਅਸੀਂ ਇੱਥੇ ਕੀ ਕਰ ਲੈਣਾ?
ਸਾਰਾ ਪੰਗਾ ਹੀ ਇਸ ਚੀਜ਼ ਤੋਂ ਪਿਆ ਜੇ। ਇਹ ਰਾਤ ਦੀ ਵੀਡੀਓ ਆ ਭਾਜੀ,
ਅਸੀਂ ਇਹਦੇ 'ਚ ਕੋਈ ਇਨਵੋਲਵਮੈਂਟ ਨਹੀਂ, ਕੋਈ ਕੁਛ ਨਹੀਂ। ਜੋ ਵੀ ਹੋਇਆ ਇਹਨਾਂ ਦਾ ਆਪਣੀ ਪਲੈਨਿੰਗਾਂ ਦੇ ਅਨੁਸਾਰ ਜੋ ਵੀ ਹੋਇਆ। ਆਪਾਂ ਉਹਦਾ ਨਾਮ ਲੈਂਦੇ ਪਏ।
ਰੂਪ ਲੱਗਾ।
ਅਸੀਂ ਜੇ ਚੋਰ ਹੁੰਦੇ, ਉਹਦਾ ਨਾਮ ਕਿਉਂ ਲੈਂਦੇ? ਕੋਈ ਪੁਲਿਸ ਵਾਲਿਆਂ ਨਾਲ ਪੰਗਾ ਲੈਂਦਾ? ਤੁਸੀਂ ਦੱਸੋ।
ਇਹਨਾਂ ਨੇ ਸਿਰਫ ਭਾਈਬੰਦੀ ਕੀਤੀ ਕਿ ਚੱਲ ਯਾਰ ਉਹਨਾਂ ਧੱਕਾ ਨਹੀਂ ਕਰਨਾ ਆਪਾਂ ਕੋਈ, ਆਪਾਂ ਐਵੇਂ ਨਹੀਂ।
ਅਸੀਂ ਇਹ ਪੁਲਿਸ ਵਾਲੇ ਦਾ ਨਾਮ ਲੈਂਦੇ ਪਏ, ਸਾਡੇ ਨਾਲ ਧੱਕਾ ਕਰਦਾ ਪਿਆ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਅ, ਦੇਹ ਵਪਾਰ ਦਾ ਧੰਦਾ ਚੱਲ ਰਿਹਾ। ਜਦ ਆਪਾਂ ਰੇਡ ਕੀਤਾ ਤੇ ਮੌਕੇ ਤੋਂ ਕੁੜੀ, ਦਲਾਲ ਤੇ ਮੈਨੇਜਰ ਨੂੰ ਅਰੈਸਟ ਕੀਤਾ ਜੀ ਮੌਕੇ। ਇਸ ਟਾਈਮ ਤੇ ਤਿੰਨ ਜੀ, ਅੱਗੇ ਪ੍ਰੋਸੀਡ ਕਰਦੇ ਹਾਂ ਜੀ, ਅੱਗੇ ਆਸ ਹੈਗੀ ਸਾਨੂੰ ਹੋਰ ਜੋ ਇਨਵੈਸਟੀਗੇਸ਼ਨ ਸਾਹਮਣੇ ਤਾਂ ਤੁਹਾਨੂੰ ਦੱਸਾਂਗੇ ਬਾਅਦ 'ਚ।